ਸਾਢੇ ਅੱਠ ਪੌਣੇ ਨੌ ਵਜੇ ਸ਼ਟਰ ਦੇ ਬਾਹਰ ਤਿੰਨ ਚਾਰ ਗੋਲੀਆਂ ਚਲਾ ਕੇ ਗਏ ਆ ਸਰੇਆਮ। ਮਾਰਕੀਟ ਵੀ ਇਸ ਟਾਈਮ ਪੂਰੀ ਆਵਾਜਾਈ ਹੁੰਦੀ ਆ। ਪ੍ਰਸ਼ਾਸਨ ਨੂੰ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਸਾਨੂੰ ਸਿਕਿਉਰ ਕੀਤਾ ਜਾਵੇ। ਵਪਾਰੀ ਬੰਦਾ ਕੀ ਕਰੂਗਾ? ਕਿਸੇ ਨੂੰ ਥ੍ਰੈਟਸ ਕਾਲਸ ਆ ਰਹੀਆਂ, ਕਿਸੇ ਨੂੰ ਕੁਛ ਆ ਰਿਹਾ। ਗੋਲੀ ਚਲਾਉਣਾ ਤਾਂ ਇਸ ਤਰ੍ਹਾਂ ਹੋ ਗਿਆ ਜਿੱਦਾਂ ਪਿਚਕਾਰੀ ਚਲਾ ਰਹੇ ਲੋਕੀ ਹੋਲੀ ਦੇ ਵਿੱਚ।
ਜੀ, ਮੇਰੇ ਗੈਰੇਜ ਇੱਥੇ ਮੈਂ ਗੱਡੀ ਲਾਉਂਦਾ ਜਿੱਥੇ, ਉੱਥੇ ਕਿਸੇ ਨੇ ਫਾਇਰਿੰਗ ਕੀਤੀ ਹੈ।
ਅੱਛਾ, ਤੇ ਕੀ ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਤਾਂ ਤਾਂ ਕੋਈ ਨਹੀਂ ਜੀ। ਮੈਨੂੰ ਪਹਿਲਾਂ ਫੋਨ ਆਉਂਦੇ ਰਹੇ ਅਤੇ ਮੈਂ ਇਗਨੋਰ ਕਰਦਾ ਰਿਹਾ। ਮੈਂ ਕਿਹਾ ਪਤਾ ਨਹੀਂ ਕਿਹੜਾ ਨੰਬਰ ਤੋਂ ਆ ਜਾਂ ਕੋਈ ਮਜ਼ਾਕ ਨਾ ਕਰਦਾ ਹੋਵੇ। ਲੇਕਿਨ ਅੱਜ ਇੱਥੇ ਰਾਊਂਡ ਅਪ ਹੋਏ, ਤਿੰਨ ਗੋਲੀਆਂ ਚਲਾਈਆਂ।
ਤੁਹਾਨੂੰ ਫੋਨ ਕਿੰਨੇ ਦਿਨ ਹੋਇਆ ਸੀ?
ਮੈਨੂੰ ਜੀ ਤਕਰੀਬਨ ਕੋਈ ਦੋ ਜਾਂ ਤਿੰਨ ਮਾਰਚ ਤੋਂ ਫੋਨ ਆ ਰਿਹਾ।
ਤੁਸੀਂ ਉਹਦੀ ਕੋਈ ਕਾਰਵਾਈ ਵਗੈਰਾ ਕਿਸੇ ਨੂੰ ਕੋਈ ਦੱਸਿਆ ਵਗੈਰਾ?
ਨਹੀਂ, ਮੈਂ ਕਿਸੇ ਨੂੰ ਦੱਸਿਆ ਕਿਉਂਕਿ ਇਗਨੋਰ ਕੀਤਾ। ਅੱਜ ਕੱਲ੍ਹ ਦੇਖਦੇ ਥ੍ਰੈਟ ਕਾਲਸ ਵਗੈਰਾ ਜਾਂ ਕੁਛ ਵੀ ਇੱਦਾਂ ਦੀ ਸ਼ਰਾਰਤ ਅਨੁਸਾਰ।
ਕੀ ਕਿਹਾ ਗਿਆ ਉਹਨਾਂ? ਕੀ ਕਹਿੰਦੇ ਸੀ?
ਫੋਨ ਮੈਂ ਚੱਕਿਆ ਨਹੀਂ ਜੀ, ਫੋਨ ਮੈਂ ਚੱਕਿਆ ਨਹੀਂ ਉਹਨਾਂ ਦਾ।
ਤੇ ਹੁਣ ਕੀ ਗੱਲ ਹੋਈ?
ਹੁਣ ਜੀ ਮੇਰੇ ਗੈਰੇਜ 'ਤੇ ਉਹਨਾਂ ਨੇ ਤਿੰਨ ਫਾਇਰਿੰਗ ਕੀਤੀ ਹੈ, ਗੋਲੀਆਂ ਚਲਾ ਕੇ ਚਲ ਗਏ।
ਤੇ ਕਿੰਨੇ ਜਾਣੇ ਪਤਾ?
ਇਸ ਬਾਰੇ ਮੈਨੂੰ ਪਤਾ ਨਹੀਂ, ਮੈਂ ਖੁਦ ਅੰਮ੍ਰਿਤਸਰ ਸੀ ਅਤੇ ਇੱਥੋਂ ਮੈਨੂੰ ਕਿਸੇ ਨਿੱਜੀ ਮੇਰੇ ਸੱਜਣ ਨੇ ਫੋਨ ਕੀਤਾ ਕਿ ਤੁਹਾਡੇ ਦਾ ਗੈਰੇਜ 'ਤੇ ਗੋਲੀਆਂ ਚਲਾ ਕੇ ਗਏ, ਤੁਸੀਂ ਆਓ।
ਫਾਇਰਿੰਗ ਕਰਨ ਤੋਂ ਬਾਅਦ ਨਹੀਂ ਕੋਈ ਫੋਨ ਆਇਆ?
ਫਾਇਰਿੰਗ ਕਰਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ।
ਘਟਨਾ ਜੀ ਕੋਈ ਥ੍ਰੈਟ ਕਾਲਸ ਆ ਰਹੀਆਂ ਸੀ ਹਰਪ੍ਰੀਤ ਜੈਨ ਨੂੰ ਕੋਈ ਤਿੰਨ ਚਾਰ ਦਿਨ ਤੋਂ। ਇਹ ਫੋਨ ਨਹੀਂ ਸੀ ਉਠਾ ਰਿਹਾ ਉਹਨਾਂ ਦਾ। ਫਿਰ ਉਹਨਾਂ ਨੇ ਇਹਨੂੰ ਮੈਸੇਜ ਮੁਸੇਜ ਪਾਇਆ ਵਾ ਵੀ ਅਸੀਂ ਕੋਈ ਡਿਮਾਂਡ ਕੀਤੀ ਹੋਊਗੀ, ਕੋਈ ਗੱਲਬਾਤ ਕੀਤੀ ਹੋਊਗੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਫੋਨ ਆਇਆ, ਇਹਨੇ ਫੋਨ ਨਹੀਂ ਉਠਾਇਆ ਉਹਨਾਂ ਦਾ। ਉਸ ਤੋਂ ਬਾਅਦ ਆ ਦਿਨ ਦੇ ਟਾਈਮ ਮੈਂ ਸਾਢੇ ਅੱਠ ਪੌਣੇ ਨੌ ਵਜੇ ਸ਼ਟਰ ਦੇ ਬਾਹਰ ਤਿੰਨ ਚਾਰ ਗੋਲੀਆਂ ਚਲਾ ਕੇ ਗਏ ਆ ਸਰੇਆਮ। ਮਾਰਕੀਟ ਵੀ ਇਸ ਟਾਈਮ ਪੂਰੀ ਆਵਾਜਾਈ ਹੁੰਦੀ ਆ। ਪ੍ਰਸ਼ਾਸਨ ਨੂੰ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਸਾਨੂੰ ਸਿਕਿਉਰ ਕੀਤਾ ਜਾਵੇ। ਵਪਾਰੀ ਬੰਦਾ ਕੀ ਕਰੂਗਾ? ਕਿਸੇ ਨੂੰ ਥ੍ਰੈਟਸ ਕਾਲਸ ਆ ਰਹੀਆਂ, ਕਿਸੇ ਨੂੰ ਕੁਛ ਆ ਰਿਹਾ। ਗੋਲੀ ਚਲਾਉਣਾ ਤਾਂ ਇਸ ਤਰ੍ਹਾਂ ਹੋ ਗਿਆ ਜਿੱਦਾਂ ਪਿਚਕਾਰੀ ਚਲਾ ਰਹੇ ਲੋਕੀ ਹੋਲੀ ਦੇ ਵਿੱਚ। ਇਹ ਕੰਡੀਸ਼ਨ ਬਣੀ ਵੀ ਇਸ ਟਾਈਮ ਆਪਣੀ ਮਾਰਕੀਟ ਦੀ। ਕੁਝ ਦਿਨ ਪਹਿਲਾਂ ਇੱਥੇ ਗੋਲੀਆਂ ਚੱਲੀਆਂ, ਇੱਕ ਬੰਦਾ ਮਾਰ ਗਿਆ ਸੀਗਾ, ਅੱਜ ਗੋਲੀ ਇੱਥੇ ਚੱਲ ਗਈ ਹੈ ਜੀ।
ਕਿੰਨੇ ਬੰਦੇ ਜਿਹੜੇ ਗੋਲੀ ਚਲਾਏ?
ਉਹ ਸ਼ਟਰ ਦੇ ਵਿੱਚ ਗੋਲੀਆਂ ਵੱਜੀਆਂ। ਜੇ ਇਨ ਕੇਸ ਕੋਈ ਬੰਦਾ ਹੁੰਦਾ ਜਾਂ ਕੋਈ ਅੰਦਰ ਹੁੰਦਾ ਤੇ ਪ੍ਰੋਬਲਮ ਆ ਸਕਦੀ ਸੀ ਨਾ ਸਾਨੂੰ ਜੀ।
ਨਹੀਂ, ਅੱਜ ਜਿਹੜੇ ਗੋਲੀ ਚਲਾਏ ਕਿੰਨੇ ਬੰਦੇ ਸੀ ਭਲਾ?
ਮੈਨੂੰ ਪਤਾ ਨਹੀਂ, ਮੈਂ ਤਿੰਨ ਚਾਰ ਬੰਦੇ ਕਿ ਦੋ ਬੰਦੇ ਜੀ। ਫੋਨ ਹੀ ਆਇਆ ਕਿਸੇ ਦਾ ਜੀ, ਗੋਲੀਆਂ ਚਲਾ ਗਏ ਆ ਜੀ। ਉਹ ਸੀਸੀਟੀਵੀ ਕੈਮਰੇ 'ਚ ਆ ਜਾਏਗਾ ਜੀ ਕਿੰਨੇ ਬੰਦੇ ਆ ਜੀ।
ਜਿਹੜੀ ਧਮਕੀ ਦੀਆਂ ਕਾਲਾਂ ਆ ਰਹੀਆਂ, ਉਹਦੇ ਸੰਬੰਧੀ ਪੁਲਿਸ ਨੂੰ ਸੂਚਨਾ ਕੀਤੀ ਇਹਨਾਂ ਨੇ?
ਨਹੀਂ ਜੀ, ਫੋਨ ਉਠਾਇਆ ਹੀ ਨਹੀਂ ਜੀ ਉਹਨਾਂ ਦਾ। ਦੋ ਦਿਨ ਤੋਂ ਫੋਨ ਆ ਰਿਹਾ ਸੀਗਾ, ਉਹ ਦੋ ਕੁ ਤਿੰਨ ਦਿਨ ਤੋਂ ਹੀ ਫੋਨ ਆ ਰਿਹਾ ਸੀਗਾ ਉਹਨਾਂ ਦਾ।
ਹਾਂਜੀ,
ਅੱਛਾ।
ਅਸੀਂ ਫੋਨ ਨਹੀਂ ਉਠਾਇਆ। WhatsApp ਕਾਲ ਆ ਰਹੀ ਸੀ ਉਹਨਾਂ ਦੀ। ਉਹਦੀ ਬਾਅਦ ਚੋਂ ਰਿਕਾਰਡਿੰਗ ਅੱਜ ਆਈ ਹੈ।
ਅੱਛਾ, ਕੀ ਹੈ?
ਰਿਕਾਰਡਿੰਗ ਤੇ ਵੀ ਫੋਨ ਚੁੱਕੋ ਤੁਸੀਂ ਆਪਣਾ ਜੀ।
ਤੇ ਫੋਨ ਚੱਕੋ।
ਹਾਂਜੀ।
ਤੇ ਫੋਨ ਅਸੀਂ ਫੇਰ ਨਹੀਂ ਉਠਾਇਆ ਉਹਨਾਂ ਦਾ, ਫੇਰ ਫੋਨ ਕਰਤਾ ਜੀ।
ਅੱਛਾ।
ਇਹ ਚੀਜ਼ ਹੈ।
ਨਹੀਂ, ਅੱਜ ਰਿਕਾਰਡਿੰਗ ਆਉਣ ਤੋਂ ਬਾਅਦ ਵੀ ਨਹੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ।